ਰਸਤਾ ਚੈੱਕ ਕਰੋ।
ਹੁਣ ਆਪਾਂ ਜਾ ਰਹੇ ਹਾਂ ਫੁੱਲਾਂ ਦੀ ਘਾਟੀ ਤੇ, ਦੇਖਦੇ ਹਾਂ ਕਿਹੜੇ ਕਿਹੜੇ ਫਲਾਵਰ ਮਿਲਦੇ ਆ ਉੱਥੇ।
ਕੱਲ ਆਏ ਕੱਲ ਗਏ ਸੀ ਉੱਪਰ ਦਰਬਾਰ ਸਾਹਿਬ ਦਰਸ਼ਨ ਕਰਨ।
ਕੱਲ ਸਾਡੀ ਜੋੜੀਦਾਰ ਨੇ ਸਾਡੇ ਜੋੜੀਦਾਰ ਨੇ ਕੱਲ ਸਾਡੀ ਬਹੁਤ ਕਰੀ ਉੱਥੇ।
ਕੱਲ ਸਮਾਂ ਥੋੜਾ ਸਾਡੇ ਕੋਲ, ਨਹੀਂ ਕੱਲ ਜਾਂਦੇ।
ਚੱਲ ਕੋਈ ਗੱਲ ਨੀ, ਸਾਡਾ ਵੱਡਾ ਚਾਚਾ ਲੱਗਦਾ, ਕੋਈ ਆਈ ਗੱਲ ਨਹੀਂ।
ਤੇ
ਕੋਚ ਸਾਹਿਬ ਆ ਸਾਡੇ, ਕੋਚ ਸਾਹਿਬ ਇਹ।
ਹੁਣ
ਸੰਗਤ ਨੂੰ ਇਹ ਵੀ ਦੱਸਣਾ ਬਣਦਾ ਵੀ ਇਹ ਇੱਥੋਂ ਕਿੰਨੀ ਬਾਟ ਆ, ਇੱਥੋਂ ਕਿੰਨੀ ਦੂਰੀ ਆ।
ਚਾਰ ਕਿਲੋਮੀਟਰ ਦੂਰੀ ਹੈ ਇੱਥੋਂ,
ਇਹ ਚਾਰ ਕਿਲੋਮੀਟਰ ਆ,
ਚਾਰ ਕਿਲੋਮੀਟਰ ਲਗਭਗ, ਅੱਧਾ ਕਿਲੋਮੀਟਰ ਇਧਰੋਂ ਆ।
ਢਾਈ ਘੰਟੇ ਦਾ ਰਸਤਾ ਹੈਗਾ
ਬਾਕੀ ਦੇਖਦੇ ਆ ਕਿੰਨਾ ਸਮਾਂ ਲੱਗਦਾ।
ਢਾਈ ਘੰਟੇ ਦਾ ਢਾਈ ਘੰਟੇ ਦਾ ਰਸਤਾ।
ਟਾਈਮ ਕਿੰਨਾ ਹੋ ਗਿਆ ਹੁਣ? ਅੱਠ ਪੈਂਤੀ ਹੋ ਗਿਆ ਨਾ?
ਹਾਂ,
ਤੇ ਜਾ ਕੇ ਦੇਖਦੇ ਆ
ਬਾਕੀ
ਅੱਠ ਸੈਂਤੀ ਹੋ ਗਏ।
ਫਿਰ ਉੱਥੇ ਫੁੱਲ।
ਦੇਖਦੇ ਆ ਕਿੰਨਾ ਸਮਾਂ ਲੱਗਦਾ ਅੱਗੇ,
ਬਾਕੀ ਬਲੌਗ ਉੱਪਰ ਜਾ ਕੇ ਦੱਸਾਂਗੇ, ਦਿਖਾਵਾਂਗੇ ਵੀ ਉੱਥੇ ਕਿਹੋ ਜਿਹੇ ਫਲਾਵਰ ਨੇਗੇ ਰੰਗ ਬਰੰਗੇ, ਕਿਹੋ ਜਿਹਾ ਦ੍ਰਿਸ਼ ਆ
ਦਿਖਾਵਾਂਗੇ ਤੁਹਾਨੂੰ ਫੁੱਲ ਭਾਂਤ ਭਾਂਤ ਦੇ।
ਠੀਕ ਹੈ।
ਪਹਾੜੀਆਂ ਦਾ, ਘਾਟੀਆਂ ਦਾ।
ਲਾ ਜਾਓ ਹੁਣ।
ਚੈਕਿੰਗ ਹੁੰਦੀ ਹੈ, ਸਾਰੇ ਪ੍ਰੂਫ ਲਿਖਦੇ ਨੇ ਆਪਣੇ,
ਆਧਾਰ ਕਾਰਡ ਵਗੈਰਾ।
Check post, check post.
ਤੇ ਦੋ ਸੌ ਰੁਪਈਆ ਇੱਥੇ ਐਂਟਰੀ ਹੈਗੀ।
ਠੀਕ ਹੈ,
ਹਾਂਜੀ, ਇੱਥੇ ਜਾਣ ਤੋਂ ਪਹਿਲਾਂ ਐਂਟਰੀ ਕਰਾਉਣੀ ਜ਼ਰੂਰੀ ਹੈ।
ਠੀਕ ਹੈ। ਇੱਧਰ ਆ ਗਿਆ ਆਪਣਾ ਰਸਤਾ ਫਲਾਵਰ ਵੈਲੀ ਦਾ।
Nine eight one five six one six one four three.
ਮੈਨੂੰ ਜਰਾ ਕਰਾ ਦਿਓ।
Pollute water body, drone ਵੀ
ਨਹੀਂ ਵਰਤਣਾ,
ਫਲਾਈ ਡਰੋਨ ਵਿਦਆਊਟ ਪਰਮਿਸ਼ਨ ਤੋਂ ਬਿਨਾਂ ਡਰੋਨ ਨਹੀਂ ਵਰਤ ਸਕਦੇ ਯਾਰ।
ਕੋਈ ਪਲਾਸਟਿਕ ਨਹੀਂ ਸਿੱਟਣੀ, ਕੋਈ ਅਲਕੋਹਲ ਨਹੀਂ ਵਰਤਣਾ, ਸਮੋਕਿੰਗ ਨਹੀਂ ਕਰਨੀ,
ਗੰਨ ਨਹੀਂ ਕੈਰੀ ਕਰ ਸਕਦੇ।
ਗਨ ਨਹੀਂ ਲੈ ਜਾ ਸਕਦੇ, ਪਲੇ ਮਿਊਜ਼ਿਕ ਵਿਦਆਊਟ ਹੈੱਡਫੋਨ ਤੋਂ ਬਿਨਾਂ ਆਪਾਂ ਉਹ ਨਹੀਂ ਕਰ ਸਕਦੇ।
ਉਹ ਸਪੀਕਰ ਨਹੀਂ ਲਿਜਾ ਸਕਦੇ, ਛੋਟੇ ਜਿਹੇ ਹੁੰਦੇ ਆ ਜਿਹੜੇ।
ਅਲਕੋਹਲ ਪ੍ਰੋਡਕਟ ਇਹ ਨਹੀਂ ਆਪਾਂ ਯੂਜ਼ ਕਰ ਸਕਦੇ।
ਨਹੀਂ, ਇਧਰ ਵਧੀਆ ਹਦਾਇਤਾਂ ਗਈਆਂ ਸਾਰੀਆਂ।
ਸਿਗਰਟ ਬੀੜੀ ਨਹੀਂ, ਅੱਗ ਨਹੀਂ, ਕੁੱਤਾ ਬਿੱਲਾ, ਸਾਰਾ ਕੁਝ do not remove.
ਹਾਂ, ਪ੍ਰਦੂਸ਼ਣ ਵਾਲੀ ਕੋਈ ਚੀਜ਼ ਨਹੀਂ ਲੈ ਕੇ ਜਾਣੀ।
ਵਧੀਆ ਯਾਰ, ਇੰਸਟਰਕਸ਼ਨ ਵਧੀਆ ਨੇ
ਨਹੀਂ, ਬਹੁਤ ਵਧੀਆ ਚੀਜ਼ ਆ।
ਬਹੁਤ ਵਧੀਆ ਚੀਜ਼ਾਂ ਇਹਨਾਂ ਦੀ।
ਯਾਰ। ਰਸਤਾ ਹੀ ਬੜਾ ਸੋਹਣਾ ਹੈਗਾ, ਉਹੀ ਜੀ ਲੱਗੀ ਜਾਂਦਾ ਦੇਖ ਦੇਖ।
ਨਾਟ ਰਾਹ ਬੜਾ ਘੈਂਟ ਆ ਯਾਰ, ਹਨਾ? ਰਸਤੇ ਵਾਲੀ ਐਂਡ ਗੱਲਬਾਤ ਆ ਜਮਾ। ਗਾਂ ਤੁਹਾਨੂੰ ਦਿਖਾਉਣਾ ਫੁੱਲ ਫਲ ਜਾ ਕੇ।
ਅੱਗੇ।
ਅੱਗੇ ਜਾ ਕੇ ਦਿਖਾਉਣਾ ਤੁਹਾਨੂੰ ਕੀ ਕੀ ਹੈ।
ਤੇ ਅਮਨਦੀਪ ਸਿੰਘ
ਹਾਂਜੀ।
ਕਲੋਜ਼ ਕਰ ਦਿਓ।
ਮਾੜਾ ਜਿਹਾ ਉਹ ਕਰ ਰੀਲ ਵਾਲਾ ਰੀਲ। ਵਿਊ ਬੜਾ ਸੋਹਣਾ ਯਾਰ, ਹਨਾ?
ਹੂੰ,
ਬੜਾ ਸੋਹਣਾ ਵਿਊ ਹੈ।
ਹੁਣ ਆਪਾਂ ਨਦੀ ਕ੍ਰਾਸ ਕਰਕੇ ਜਾਣਾ ਬਈ,
ਨਦੀ ਦੇ ਵਿੱਚ ਨਹੀਂ ਲੰਘ ਕੇ
ਪੱਥਰਾਂ ਤੋਂ ਨਹੀਂ ਜਾਣਾ।
ਆਏ ਜਾ ਕੇ ਇੱਧਰ ਉੱਪਰ ਜਾਣਾ ਹੁਣ।
ਉਹ ਉੱਥੋਂ ਐਵੇਂ ਰਾਹ ਕਰਨ,
ਹਾਂ, ਉਹ ਉੱਥੋਂ ਦੀ ਜਾਣਾ।
ਉਹ ਸਾਈਡ ਨੂੰ।
ਪਹਾੜ ਬਹੁਤ ਸੋਹਣੇ, ਵਿਊ ਬਹੁਤ ਸੋਹਣਾ ਹਨਾ।
ਹੂੰ,
ਚਲੋ ਆ ਜਾ। ਹੁਣ ਆਪਾਂ ਕਰ ਪੁਲ ਕ੍ਰਾਸ ਕਰ ਰਹੇ ਹਾਂ। ਪੁਲ ਬਹੁਤ ਤਗੜਾ ਪੁਲ ਆ। ਉਹ ਉਧਰ ਜਾਣਾ ਉੱਪਰ। ਰਾਹ ਬਹੁਤ ਸੋਹਣਾ ਜੰਗਲ ਵਿੱਚ ਦੀ,
ਪੰਜ ਕਿਲੋਮੀਟਰ ਸਾਰਾ ਉਹ, ਪੰਜ ਕਿਲੋਮੀਟਰ ਦਾ ਏਰੀਆ ਸਾਰਾ ਉਹ।
ਬਹੁਤ ਸੋਹਣਾ ਰਾਹ ਜੰਗਲ ਵਿੱਚ ਦੀ, ਬਹੁਤ ਜ਼ਿਆਦਾ ਜਮਾਂ ਐਂਡ ਗੱਲਬਾਤ।
ਹਾਂ, ਸਫ਼ਰ ਦਾ ਲੁਤਫ ਉਠਾਉਂਦੇ ਹੋਏ।
ਫੁੱਲ ਤਾਂ ਭਾਵੇਂ ਕੋਈ ਮਿਲੇ ਹੀ ਨਾ, ਪਰ ਰਾਹ ਘੈਂਟ ਆ।
ਹਾਂ ਹਾਂ,
ਵੱਡਾ ਦਰਖਤ ਡਿੱਗਿਆ ਆ ਪਿਆ। ਕਿੱਡਾ ਵੱਡਾ ਦਰਖਤ
ਕਿਆ ਬੜਾ ਦਰਖਤ ਆ, ਜਿਵੇਂ ਮਝੈਲ ਹੁੰਦੀ ਆ, ਮਝੈਲ ਦੀ ਬ- ਬਣਤਰ ਦਾ ਆਹ ਦਰਖਤ ਡਿੱਗਿਆ ਹੋਇਆ।
ਦੋ ਆ। ਇੱਕ ਨਹੀਂ, ਇਦਾਂ ਨਹੀਂ, ਦੋ ਆ।
ਇਹ ਕਿਸੇ ਮਝੈਲ ਦੀ ਬਣਤਰ ਲੱਗਦੀ ਹੈ।
ਰਸਤਾ ਬੜਾ ਸੋਹਣਾ ਯਾਰ ਨਾ, ਐਂਡ ਗੱਲਬਾਤ ਅਠਾਈ। ਇਹਨਾਂ ਤੋਂ ਵੀ ਸਾਵਧਾਨ ਰਹਿਣਾ ਪੈਂਦਾ, ਇਹ ਵੀ ਵਾਧੂ ਪਾਏ ਜਾਂਦੇ ਇੱਥੇ ਭਾਲੂ।
ਬਚ ਕੇ ਰਹੋ।
ਰਾਹ ਬੜਾ ਸੋਹਣਾ ਜਮਾ, ਐਂਡ ਗੱਲਬਾਤ ਰਸਤੇ ਦੀ।
ਦਰਖਤ ਕਿੰਨੇ ਸੋਹਣੇ ਹੋਏ।
ਟਨ ਟਨ ਟਨ, ਤਗੜਾ ਵਿਊ ਆ ਉਹ ਹਨਾ, ਬਹੁਤ ਤਗੜਾ ਵਿਊ ਆ। ਪਰ ਪੱਥਰ ਉਹੀ ਨਦੀ ਪੁਲ।
ਐਨ ਕਹਿੰਦੇ ਚੱਲਿਆ ਗੱਭਰੂ ਰੇਡ ਪਾਉਣ ਆ, ਬੱਲੇ ਬੱਲੇ ਕਰ ਜਾ।
ਜ਼ੂਮ ਕਰਦੀ, ਜ਼ੂਮ ਜ਼ੂਮ ਕਰਦੇ ਉੱਤੇ।
ਐਨ ਚੱਲਿਆ ਰੇਡ ਤੇ, ਪਹਿਲੀ ਰੇਡ।
ਐਨ ਖੜ ਗਿਆ ਵਿਚਾਲੇ ਜਾ ਕੇ।
ਐਨ ਕਹਿੰਦੇ ਵਿਚਾਲੇ ਹੰਦਿਆਂ ਦੇ ਖੜ ਗਿਆ। ਤੇ ਕਿਆ ਮੱਥੇ ਮੁੰਡਾ ਇਹ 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 ਇਹ
ਉਹ
ਨਾਈਸ।
ਆ ਕੀ ਹੋਈ ਜਾਂਦਾ ਉਹ?
ਰਸਤਾ ਥੋੜਾ ਜ਼ਿਆਦਾ ਵਿੰਗਾ ਟੇਢਾ ਹੈ, ਬੜਾ ਜ਼ਿਆਦਾ ਵਿੰਗਾ ਟੇਢਾ ਰਸਤਾ, ਉਤਰਾ ਚੜਾਅ ਵਾਲੇ ਜ਼ਿਆਦੇ ਆ, ਪਰ ਮਾਹੌਲ ਜਮਾ ਇੱਕ ਨੰਬਰ ਆ। ਬਹੁਤ ਸੋਹਣੇ ਵਿਊ ਆ। ਉਹ ਜਾਣਾ ਉੱਪਰ ਚੜ੍ਹਦੀ ਜਾਣਾ।
ਹਮ ਵੀ ਆ ਰਹੇ हैं।
ਬਹੁਤ ਵਧੀਆ ਬਾਈ।
ਲਓ ਵੀ ਮੇਰੇ ਵੀਰੋ, ਆਪਾਂ ਪਹੁੰਚ ਗਏ ਇੱਥੇ ਆਪਣੇ ਕੀ ਕਹਿੰਦੇ ਹੁੰਦੇ ਆ, ਪੰਜਾਬ ਪੁਲਿਸ। ਉਹ ਤੂੰ ਉਹ ਤੂੰ ਪੱਥਰ ਹੀ ਲੱਭੀ ਜਾਂਦਾ ਓਏ ਤੂੰ।
ਪੱਥਰ ਲੱਭ ਰਹੇ ਆ ਪੱਥਰ
ਪੰਜ ਦਿਨ ਹੋ ਗਏ ਤੈਨੂੰ ਪੱਥਰ ਲੱਭਦੇ ਨੂੰ ਯਾਰ।
ਯਾਰ, ਵੀ ਪੱਥਰ ਲੈ ਕੇ ਜਾਣੇ ਇੱਥੋਂ ਸਾਰੇ।
ਪੰਜ ਦਿਨ ਹੋ ਗਏ ਨੂੰ ਪੱਥਰ ਹੀ ਲੱਭੀ ਜਾਂਦਾ ਇਹ ਪਤੰਦਰ।
ਜੋ ਮੈਨੂੰ ਸੁੰਦਰ ਲੱਗਦਾ, ਮੈਂ ਉਹ ਪੱਥਰ ਲੈ ਲੈਂਦਾ।
ट्रैक का बहुत नज़ारा आ रहा है हम लोगों को।
लो जी, हम
हम
हमारे पार्टनर भी अच्छे हैं सारे।
कल हम हेमकुंड साहब गए थे, यहाँ पर मत्था टेक कर आए हैं हेमकुंड साहिब। इधर आज हम फूलों की घाटी का ट्रैक कर रहे हैं। बहुत स्वाद आ रहा है हम लोगों को। ਨਹੀਂ ਅਸੀਂ ਲੈਵਲ ਗ੍ਰਾਫ ਸਾਰੇ ਚੁਗਤੇ ਰੱਖਾਂ ਨਹੀਂ ਤੇ ਤੂੰ ਰੱਖੀਆਂ ਨਿਗਾਹਾਂ ਅਗੀਰ।
ਆਣੂ।
ਇਹ ਜਰਾ ਕਿਹੜੀ ਵੈਲੀ ਆ ਇਹ?
ਕਾਸੀ ਵੈਲੀ।
ਇਹ ਘਾਸ ਵਾਲੀ
ਕੋਈ ਫੁੱਲ ਨਹੀਂ ਇੱਥੇ।
ਕੋਈ ਫੁੱਲ ਨਹੀਂ ਕੋਈ।
ਯਾਰ ਰੱਖੇ ਭਾਈ, ਗਾਣੇ ਸੁਣੇ ਆ, ਸਿੰਗਰ ਸਾਹਿਬ ਆ ਰੱਖੇ ਦੇਖ।
ਇਹਨੂੰ ਕਹਿੰਦਾ ਫਲਾਵਰ ਵੈਲੀ, ਪਰ ਤੇ ਫੁੱਲ ਤਾਂ ਕੋਈ ਦਿਸਿਆ ਨਹੀਂ।
लम्बा तुम मस्त इंटरव्यू।
ਆ ਯਾਰ।
चल ठीक है, ये भी करता हूँ तेरे पे। ओके।
ਫੁੱਲਾਂ ਦੀ ਘਾਟੀ ਦੇ ਫੁੱਲ ਦੇਖ ਲਓ। ਇਹ ਕੋਈ ਨਵੀਂ ਚੀਜ਼ ਹੀ ਆ ਯਾਰ। है रामू कैसा है? इधर क्या करता है? इधर क्या करता है रामू? ਫੋਟੋ ਸਾਟੋ ਕਰ ਲੋ ਨੀ ਬੱਲੀਏ। ਵਧੀਆ ਮਾਹੌਲ ਹੈ।
ਐਂਡ ਗੱਲਬਾਤ ਹੈ।
ਇੱਕ ਨੰਬਰ ਮਾਹੌਲ ਆ, ਐਂਡ ਗੱਲਬਾਤ ਆ। ਤੁਰੇ ਜਾਂਦੇ ਨੇ ਨਦੀਆਂ ਨਾਲੇ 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 ਨਾਲੇ। ਪਾਣੀ ਕਿੰਨਾ ਸਾਫ਼ ਆ ਯਾਰ, ਹਨਾ? ਫਿਰ ਸੀ ਪੱਥਰ।
ਬੜੀ ਦੂਰ ਆ ਗਿਆ ਉੱਪਰੋਂ। ਜੇ ਉਹਨਾਂ ਨਾਲ ਹੁੰਦੇ ਆਪਾਂ ਫਿਰ ਵੀ ਲਾਉਂਦੇ, ਇਹ ਵੀ ਗਰੰਟੀ ਆ।
ਇੱਧਰ ਨੂੰ ਵਧੀਆ ਫੁੱਲ ਫੁੱਲ ਜਿਹਾ ਯਾਰ, ਹਨਾ?
ਸੋਹਣਾ ਇੱਧਰ ਵਿਊ ਯਾਰ ਆ ਕੀ ਆ।
ਹਾਂ,
ਮੈਦਾਨ ਆ ਗਿਆ ਨਾ ਇਹ ਵਿਚਾਲੇ ਪਹਾੜਾਂ ਦਾ।
ਇੱਧਰ ਵਿਊ ਸੋਹਣਾ। ਫੜ ਫੜ ਕੇ ਰੱਖੀ, ਉਹ ਤੇ ਪਾਣੀ ਜੇ ਉਹ ਕਰਨਾ। ਫੜ ਜਾ, ਫੜ ਜਾ।
ਬੜਾ ਦਬਾਅ ਪਾਣੀ
ਹੈਂ,
ਬੜਾ ਦਬਾਅ ਪਾਣੀ। ਆ ਤੁਰਿਆ ਚੱਲ। ਬੂਟੀਆਂ ਜੀ ਬਹੁਤ ਘੈਂਟ ਆ।
ਦਰਖਤ ਵਾਲੇ ਘੈਂਟ ਨਾ।
ਫਿਲਮੀ ਸੀਨ ਜਿਹੇ ਨੀ ਹੁੰਦੇ ਯਾਰ ਕਈ ਫਿਲਮਾਂ ਹੀ ਅੱਜ ਉਹੀ ਕੰਮ ਆ।
ਨਾ ਰੇਤ ਤੇ ਕਿਤੇ ਦਰਖਤ ਵੀ ਕਿੰਨੇ ਘੈਂਟ।
ਮਾਤਾ ਸਫਾਈ ਪਈ ਆ ਨਾ।
ਸਫਾਈ ਤੇਰੀ ਪੂਰਾ ਦੇ ਮੁੰਡੇ ਦਾ ਇਸ ਤਰ੍ਹਾਂ ਟਾਹਲੀ ਵਰਗੇ ਆ ਉਹ। ਇਹਨੂੰ ਕੀ ਨਾਮ ਦਈਏ ਆਪਾਂ ਦਰਖਤਾਂ ਨੂੰ?
ਨਾ ਤਾਂ ਸਫੈਦੀ ਆ।
ਉਹੀ ਤਾਂ ਮੈਂ ਕਹਿੰਦਾ ਪੱਤੇ ਟਾਹਲੀ ਵਰਗੇ ਆ।
ਹਾਂ, ਕੁਛ ਹੋਰ ਆ।
ਪੱਤੇ ਗੋਲ ਆ। ਐ ਨਾ ਦੇ ਉਹ ਜੜੀ ਬੂਟੀਆਂ ਜਿਹੀਆਂ ਕਿੰਨੀਆਂ ਘੈਂਟ ਇੱਧਰ।
ਸਾਗਲ ਸਫਾਈ ਇੱਧਰ ਰਹਿ ਗਿਆ ਮੈਂ ਹੁਣ। ਆਹ ਦੇਖ ਕਿੰਨੇ ਬੂਟੇ, ਆਹ ਦੇਖ ਗੇਂਦੇ ਦੇ ਫੁੱਲ ਵਿਦਿਆ ਦੇ।
ਚੱਲ ਫੇਰ ਬਣਾਈ ਬਸ।
ਭਾਈ, ਆਖਰ ਮੇ ਪਹੁੰਚ ਗਏ ਫੁੱਲੋਂ ਦੀ ਘਾਟੀ ਚ।
ਫੁੱਲਾਂ ਦੀ ਘਾਟੀ ਤਾਂ ਆਪਾਂ ਮਗਰੀ ਕੱਟੇ, ਆਪਾਂ ਤਿੰਨ ਕਿਲੋਮੀਟਰ ਚਾਰ ਗਾਹਾਂ ਆ ਗਏ।
ਇਹ ਆ ਗਈ ਨਦੀ, ਚਾਈਨਾ ਬਾਰਡਰ ਆ ਗਿਆ।
ਨਾ, ਪੰਜ ਕਿਲੋਮੀਟਰ ਦਾ ਮੈਦਾਨ ਆ, ਸਾਰਾ ਕਲੀਅਰ ਕਰਤਾ।
ये और टोटल है आठ किलोमीटर पड़ गया हमें।
ਨੌਂ ਕਿਲੋਮੀਟਰ ਹੋਗਾ।
ਨੌਂ ਕਿਲੋਮੀਟਰ ਆ ਗਏ।
हाँ।
ਸਾਰਾ ਸਾਰਾ ਪਾਰ ਕਰਕੇ ਉਹਦੇ ਆਪਾਂ ਦੂਜੇ ਪਾਸੇ ਆ ਗਏ।
हम्म।
ਉਹ ਸਾਹਮਣੇ ਚਾਈਨਾ ਦਾ ਬਾਰਡਰ ਆ ਗਿਆ।
ਚਾਈਨਾ ਬਾਰਡਰ ਕੇ ਪਾਸ ਆ ਗਏ।
ਆ ਆ ਪੁਸ਼ਪਾ ਨਦੀ ਆ ਹਨਾ,
ये पुष्प नदी है।
ਨਦੀ 'ਚ ਪਾਣੀ ਘੱਟ ਆ।
ਉਹ ਸਾਹਮਣੇ ਚਾਈਨਾ ਬਾਰਡਰ ਦਾ ਤੰਬੂ ਲੱਗਿਆ।
चले।
ਆਪਾਂ ਤੈਨੂੰ ਦੱਸੋ ਭਾਈ, ਆਪਾਂ ਪੁਸ਼ਪਾ ਨਾਲ
ਆਪਣੀ ਫੋਟੋ ਕਰਾਉਣੇ ਆ ਮਾਣ, ਵੀਡੀਓ ਮੈਮਰੀ ਨਾ ਫੁੱਲ ਕਰ ਲਈ।
ਉਹ ਟੇਢੇ ਜਣਾ ਆਪਣਾ ਸਿੱਧੇ।
ਇਧਰ ਐਵੇਂ।